ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ। ਅੱਜ ਦੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਤੂੜੀ ਦੇ ਰੇਟਾਂ ਬਾਰੇ ਦੇਵਾਂਗੇ ਜਾਣਕਾਰੀ। ਤੇ ਦੇਖੋ ਜੀ, ਦੋ ਨਗ ਆਏ ਅੱਜ, ਦੋ ਟਰਾਲੀਆਂ ਆਈਆਂ ਤੂੜੀ ਦੀਆਂ, ਦੇਖ ਸਕਦੇ ਹੋ ਤੁਸੀਂ। ਤੇ ਕੱਲ੍ਹ ਜਿਹੜੀ ਤੂੜੀ ਲੱਗੀ 400 ਤੇ 95 ਰੁਪਏ ਤੱਕ ਲੱਗੀ ਆ। ਤੇ ਕੱਲ੍ਹ 6 ਨਗ ਆਏ ਸੀਗੇ ਤੇ ਅੱਜ ਆਏ ਆ ਸਾਰੇ 2 ਨਗ ਆਏ ਆ। ਤੇ ਅੱਜ ਦੇਖਦੇ ਆ ਤੂੜੀ ਕਿੱਥੋਂ ਕੁ ਤੱਕ ਜਾਂਦੀ ਆ। ਅੱਜ ਬਈ ਗਰਮੀ ਬਹੁਤ ਜ਼ਿਆਦਾ ਤੇ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੀ ਆ, ਬੱਦਲ ਬਣਿਆ ਹੋਇਆ। ਇੱਧਰ ਤੁਸੀਂ ਦੇਖ ਸਕਦੇ ਹੋ ਬੱਦਲ ਜਿਹੜਾ ਬਣਿਆ ਹੋਇਆ ਉੱਪਰ, ਤੇ ਗਰਮੀ ਬਹੁਤ ਜ਼ਿਆਦਾ ਅੱਜ। ਅੱਜ ਤਰੀਕ ਹੈਗੀ ਹੈ ਜੀ 27 ਜੁਲਾਈ 2025 ਤੇ ਆਪਾਂ ਖੜ੍ਹੇ ਹਾਂ ਕੋਟਕਪੂਰੇ ਮੰਡੀ ਦੇ ਵਿੱਚ। ਤੇ ਟਾਈਮ ਜਿਹੜਾ 6 ਵੱਜ ਕੇ ਤੇ 45-46 ਮਿੰਟ ਹੋ ਗਏ ਆ। 7 ਵਜੇ ਜਿਹੜੀ ਬੋਲੀ ਸਟਾਰਟ ਹੋਊਗੀ ਤੇ ਉਸ ਤੋਂ ਬਾਅਦ ਦੇਖਾਂਗੇ ਕੀ ਰੇਟ ਜਾਂਦੇ ਤੂੜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੇ ਆਪਾਂ ਦੇਖਦੇ ਹਾਂ ਅੱਜ ਦੇ ਰੇਟ। ਲਓ ਜੀ ਕਿਸਾਨ ਵੀਰ, 7 ਵੱਜ ਗਏ ਪੂਰੇ ਤੇ ਬੋਲੀ ਹੋ ਗਈ ਸਟਾਰਟ। ਤੇ ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਤੇ ਕੁਆਲਿਟੀ ਕਰੋ ਚੈੱਕ।
ਆ ਜਾਓ ਬਾਈ, ਆ ਜਾਓ। ਅੰਦਰ ਦੀ ਤੂੜੀ ਬੋਲੋ ਬਾਈ।
ਗਿੱਲੀ ਗਿੱਲੀ ਤਾਂ ਨੀ ਨਿਕਲਦੀ ਬਈ।
ਹੈਂ, ਇਹ ਦੱਸ ਦੇ ਤੁਸੀਂ।
ਰੱਖ 250 ਰੁਪਏ ਯਾਰ, 250 ਰੱਖ ਦੇ ਫਿਰ।
ਲੋ ਫਿਰ ਤੁਸੀਂ ਕਹਿੰਦੇ ਕੇਵਲ ਬੋਲੀ ਰੱਖਣ ਲੱਗ ਗਿਆ। ਇਹ ਰੱਖਦੇ ਰੱਖਦੇ। 250 ਰੁਪਿਆ, 250, 54, 300 ਰੁਪਿਆ ਯਾਰ, 305,
ਐਂ ਕਰ।
ਛੇ ਚੱਲਣ ਦੀ ਕੰਮ।
10, 10 ਉਧਰ ਹੈ, 15, 20। ਮੜਾ ਬੋਲੀ ਆ ਨਾ, ਫੇਰ ਹੀ ਚੱਲੂਗਾ ਮੈਂ ਯਾਰ।
ਹਾਂ, ਮਾੜਾ ਬਾਹਲੀ ਆ ਸਾਂ ਜੇ ਲੈਣੀ ਆ ਤਾਂ ਨਹੀਂ ਤਾਂ ਫਿਰ।
320, 25, 30, 35, 40, 340, 340 ਰੁਪਏ ਬੋਲਣਾ ਬਾਈ ਕਿੰਨੇ? 340 ਰੁਪਏ ਬਾਈ। 50 ਰੁਪਏ।
ਲਓ ਜੀ, ਪਹਿਲੀ ਟਰਾਲੀ ਲੱਗੀ ਹੈ, 340 ਰੁਪਏ ਲੱਗ ਗਈ ਜੀ। ਤੇ ਨਾਗ ਰਹਿ ਗਏ ਤਿੰਨ ਹੋਰ ਜੀ। ਤੇ ਇਹ ਦੇਖਦੇ ਆ ਕਿੱਥੋਂ ਤੱਕ ਜਾਂਦੇ ਆ। ਆਹ ਕਰੋ ਜੀ ਕੁਆਲਿਟੀ ਚੈੱਕ। ਇਹ ਵੀ ਤੂੜੀ ਅੰਦਰ ਦੀ ਸਾਫ਼ ਤੂੜੀ ਹੈ ਵਧੀਆ। ਦੇਖੋ ਬਰਫ ਵਰਗੀ ਤੂੜੀ ਹੈ, ਮੈਂ ਚਿੱਟੀ। ਦੇਖੋ ਕੁਆਲਿਟੀ ਦੇਖੋ, ਬਹੁਤ ਵਧੀਆ ਕੁਆਲਿਟੀ ਆ, ਅੰਦਰ ਦੀ ਤੂੜੀ ਹੈ ਇਹ। ਲਓ ਜੀ, 300 ਤੋਂ ਸਟਾਰਟ ਹੋ ਗਿਆ ਕੰਮ।
400, 400,
ਇੱਥੇ ਰੱਖ, ਅੱਜ ਹੋਇਆ।
ਸਹੀ ਹੈ, ਸਹੀ ਹੈ ਜੀ।
400, 5, 10, 10 ਰੁਪਏ ਬੋਲਾਂਗੇ ਨਾ। 410।
ਲਓ ਜੀ, ਇਹ ਵੀ ਲੱਗ ਗਈ 410 ਰੁਪਏ। ਤੇ ਦੋ ਨਗ ਹੋਰ ਰਹਿ ਗਏ ਜੀ, ਇਹ ਦੇਖਦੇ ਆ ਕਿੱਥੋਂ ਤੱਕ ਜਾਂਦੇ ਆ। ਤੇ ਬਹੁਤ ਵਧੀਆ ਤੂੜੀ ਹੈ, ਕੁਆਲਿਟੀ ਦੇਖੋ ਬਹੁਤ ਵਧੀਆ ਅੰਦਰ ਦੀ ਤੂੜੀ ਹੈ। ਤੇ ਆਹ ਵੀ ਅੰਦਰ ਦੀ ਤੂੜੀ ਹੈ।
ਇਹਦੀ ਵੀ ਕੁਆਲਿਟੀ ਦੇਖੋ, ਬਹੁਤ ਵਧੀਆ ਕੁਆਲਿਟੀ ਆ।
ਬਾਈ ਗਿੱਲੀ ਗੁੱਲੀ ਤਾਂ ਨਹੀਂ?
ਬਈ ਸੁੱਕੀ ਆ ਤੂੜੀ, ਪਰ ਹੈ ਤਰਪਾਲ ਦੀ ਆ ਵੀਰੋ।
ਬੋਲੋ ਬਾਈ।
ਆਪਦੀ ਤਸੱਲੀ ਕਰ।
ਓਏ ਆਪਣੇ ਘਰ ਕੋਲੇ ਆਉਣੀ ਆ ਯਾਰ।
ਇਹ ਆ ਤਸੱਲੀ ਕਰ ਲਓ ਵੀਰੇ।
ਬਈ ਤੁਹਾਡੇ ਸਾਹਮਣੇ ਹੈ, ਤਰਪਾਲ ਦੀ ਤੂੜੀ ਆ, ਮਾੜੀ ਮੋਟੀ ਮਿੱਤਰੂ ਰੋਜ਼ ਆਉਂਦੀ ਆ।
ਤਰਪਾਲ ਦੀ ਤੂੜੀ ਆ, ਤਰਪਾਲ ਦੀ ਤਾਂ
ਭਾਈ ਢਿੱਲ ਮੇਰੀ ਆਈ ਟਰਾਲੀ ਕਿਰਾਇਆ ਦਾ ਨਹੀਂ ਕੋਈ।
ਨਹੀਂ ਬਾਈ, ਮਾੜੀ ਮੋਟੀ ਆਊਗੀ ਬਈ, ਤਰਪਾਲ ਦੀ ਆ।
ਤਰਪਾਲ ਦੀ ਆ ਬਾਈ।
ਹਾਂ ਹੈ ਸਲਾਬ।
ਹੈਂ, 325 ਆ, 30 35 ਰੁਪਏ।
350 ਕਰ ਦੇ ਵੀਰ।
350, 350 ਬੋਲਾਂਗੇ ਨਾ? ਲੈ ਵੀ ਚਾਂਦੇ 350 ਲੈ ਗਾ।
ਲਓ ਜੀ, ਇਹ ਵੀ ਲੱਗ ਗਈ 350 ਰੁਪਇਆ।
ਨਹੀਂ ਲਾਉਣੀ ਭਾਈ।
350 ਵਿਕੀ ਸੀ ਤੇ ਬਾਈ ਕਹਿੰਦਾ ਨਹੀਂ ਲਾਉਣੀ, ਰੇਟ ਥੋੜਾ ਹਜੇ ਅੱਜ। ਤੇ ਆਹ ਇੱਕ ਟਰਾਲੀ ਰਹਿ ਗਈ, ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਆ।
ਆਪਾਂ
ਬਿਨਾਂ ਬੋਲੀ ਤੇ ਗਏ ਸਾਰੇ।
ਕਿਹਦੀ ਆ ਬਾਈ?
ਹਾਂ ਬਾਈ ਕੇਵਲ।
ਗਿੱਲੀ ਗੁੱਲੀ ਬਾਈ ਕਿ ਅੰਦਰ ਦੀ ਆ?
ਅੰਦਰ ਦੀ ਹੈ।
ਅੰਦਰ ਦੀ ਤੂੜੀ ਬੋਲੋ ਜੀ।
350 ਰੁਪਏ ਰੱਖ ਦੇ।
350, 55,
ਆਫਰ ਹੈ ਤੇਰੇ ਕੋਲੇ? ਮੈਂ ਕਿਹਦੀ ਆਫਰ ਹੈ?
55, 60, 65, 70, 75, 375 ਬੋਲਾਂਗੇ ਨਾ?
60 ਕਰ ਦੇ। 70 ਕਰ।
375 ਰੁਪਏ ਬਾਈ।
ਲਓ ਜੀ, ਇਹ ਲੱਗ ਗਈ 300 ਤੇ 75 ਰੁਪਈਏ, ਤੇ ਇਹ ਲੱਗੀ 375 ਰੁਪਈਏ। ਲਈ ਚਾਰ ਨਗ ਆਏ ਸੀ ਤੇ ਚਾਰਾਂ ਦੀ ਜਿਹੜੀ ਬੋਲੀ ਹੋ ਚੁੱਕੀ ਹੈ। ਤੇ ਦੱਸਦਾ ਹੁਣ ਆਹ ਵੀ ਤੂੜੀ ਆ, ਉਹ ਵੀ ਇੱਕ ਟਰਾਲੀ ਰਹਿ ਗਈ। ਆਇਆ, ਇੱਕ ਟਰਾਲੀ ਰਹਿ ਗਈ ਆ। ਲਓ ਜੀ, ਇੱਕ ਟਰਾਲੀ ਰਹਿ ਗਈ, ਲਾਸਟ ਟਰਾਲੀ ਅੰਦਰ ਦੀ ਤੂੜੀ ਇਹ।
ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਹੀ ਬੋਲੋ। ਹਾਂ, 300, 300 ਰਾਜੂ, 5, 10, 15, 20, 320 ਰੁਪਏ, 25 ਰੁਪਏ, 30 ਰੁਪਏ।
YouTube ਖੋਲ, YouTube ਖੋਲੋ ਦਾ।
ਬੋਲਣਾ ਬਾਬਾ, 330 ਰੁਪਏ ਬੋਲਣਾ ਬਾਈ ਕਿ ਨਾ? 330 ਰੁਪਏ ਬਾਈ ਜੀ।
ਲਓ ਜੀ, ਚਾਰ ਨਗ ਆਏ ਸੀ ਤੇ ਚਾਰਾਂ ਦੀ ਜਿਹੜੀ ਬੋਲੀ ਹੋ ਚੁੱਕੀ ਹੈ ਜੀ। ਤਰੀਕ ਹੈਗੀ ਅੱਜ ਬਈ 27 ਜੁਲਾਈ 2025। ਤੇ ਬਹੁਤ ਬਹੁਤ ਧੰਨਵਾਦ ਜੀ, ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ, ਤੇ ਮਿਲਦੇ ਹਾਂ ਕੱਲ੍ਹ ਨੂੰ 7 ਵਜੇ ਜੀ।